ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Bandi Chhod Diwas ਦੀ ਆਪ ਸਭ ਨੂੰ ਲੱਖ ਲੱਖ ਵਧਾਈ ਹੋਵੇ। ਹੁਣ ਅਸੀਂ Bandi Chhod Diwas ਮਨਾ ਰਹੇ ਹਾਂ। ਜਿਸ ਤਰ੍ਹਾਂ ਅਸੀਂ ਸੁਣਦੇ ਆ ਰਹੇ ਹਾਂ ਇਤਿਹਾਸ 'ਚ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਸਮੇਂ ਦੀ ਹਕੂਮਤ ਨੇ ਬੰਦ ਕਰ ਦਿੱਤਾ ਤੇ ਉੱਥੇ ਉਸ ਸਮੇਂ ਦੇ 52 ਰਾਜੇ ਵੀ ਕੈਦ ਸੀ ਤੇ ਮੌਜੂਦਾ ਹਕੂਮਤ ਨੇ ਉਹਨਾਂ ਨੂੰ ਕੈਦ ਕੀਤਾ ਸੀ। ਤੇ ਗੁਰੂ ਸਾਹਿਬ ਨੂੰ ਤੇ ਸਮਰੱਥ ਨੇ ਸਤਿਗੁਰੂ, ਜਿਸ ਤਰ੍ਹਾਂ ਅਸੀਂ ਪੜ੍ਹਦੇ ਸਤਿਗੁਰੂ ਬੰਦੀ ਛੋੜ ਹੈ, ਤੇ ਉਹਨੂੰ ਕੌਣ ਬੰਦੀ ਬਣਾ ਸਕਦਾ ਹੈ? ਸਤਿਗੁਰੂ ਨੂੰ ਕੋਈ ਬੰਦੀ ਨਹੀਂ ਬਣਾ ਸਕਦਾ। ਇਹ ਤੇ ਉਹਨਾਂ ਦੇ ਆਪਣੇ ਚੋਜ ਸੀਗੇ। ਤੇ ਉਹਨਾਂ ਵਿੱਚੋਂ ਹੀ ਹੁਣ ਉਹ ਜਦੋਂ ਕਿਲ੍ਹੇ ਵਿੱਚ ਗਏ ਗੁਰੂ ਸਾਹਿਬ, ਰਾਜੇ ਨੇ ਆਪਣੇ ਵੱਲੋਂ ਉਹਨਾਂ ਨੂੰ ਬੰਦੀ ਬਣਾਇਆ ਤੇ ਉਹ ਉੱਥੋਂ ਦੇ ਰਾਜੇ ਜਦੋਂ ਮਿਲੇ ਤੇ ਗੁਰੂ ਸਾਹਿਬ ਨੇ ਉਹਨਾਂ ਰਾਜਿਆਂ ਨੂੰ ਉਹਨਾਂ ਦੀ ਗੱਲਬਾਤ ਸੁਣੀ ਸਾਰੀ, ਫਿਰ ਉਹਨਾਂ ਨੂੰ ਅਕੱਥ ਦੀ ਕਹਾਣੀ ਦੱਸੀ ਤੇ ਉੱਥੇ ਉਹਨਾਂ ਨੂੰ ਅਭਿਆਸ ਕਰਵਾਉਂਦੇ ਸੀ। ਜਿਸ ਤਰ੍ਹਾਂ ਅਸੀਂ ਇਤਿਹਾਸ ਵਿੱਚ ਸੁਣਦੇ ਹਾਂ, ਗੁਰੂ ਨਾਨਕ ਦੇਵ ਜੀ ਵੀ ਖੇਲ ਖੇਡਦੇ ਸੀ ਜਦੋਂ ਬਾਲਪਨ ਵਿੱਚ ਸੀ, ਬਚਪਨ ਵਿੱਚ ਸੀ, ਬੱਚਿਆਂ ਨਾਲ ਖੇਲ ਖੇਡਦੇ ਸੀਗੇ। ਕੀ ਖੇਲ ਖੇਡਦੇ ਸੀਗੇ? ਵਾਹਿਗੁਰੂ ਵਾਹਿਗੁਰੂ ਗੁਰਮੰਤਰ ਦਾ ਖੇਲ ਖੇਡਦੇ ਸੀਗੇ। ਤੇ ਇਸੇ ਤਰ੍ਹਾਂ ਹੀ ਗੁਰੂ ਗੋਬਿੰਦ ਸਿੰਘ ਜੀ ਦਾ ਵੀ ਅਸੀਂ ਸੁਣਦੇ ਹਾਂ ਕਿ ਉਹ ਜਦੋਂ ਬਾਲ ਅਵਸਥਾ ਵਿੱਚ ਸੀ ਤੇ ਉਦੋਂ ਉਹ ਬੱਚਿਆਂ ਨਾਲ ਕੀ ਖੇਲ ਖੇਡਦੇ ਸੀਗੇ? ਨਾਮ ਜਪਾਉਂਦੇ ਸੀਗੇ, ਵਾਹਿਗੁਰੂ ਵਾਹਿਗੁਰੂ। ਤੇ ਉਦੋਂ ਉਹ ਜਦੋਂ ਇੰਨਾ ਗੁਰਮੰਤਰ ਦ੍ਰਿੜ ਕਰਵਾ ਦਿੰਦੇ ਸੀਗੇ ਤੇ ਉਹਨਾਂ ਦੇ ਮਨ ਜਿਹੜੇ ਸੀਗੇ ਉਹ ਇਸ ਸਰੀਰ ਨੂੰ ਛੱਡਣ ਲੱਗ ਪਏ ਸੀਗੇ, ਨਿਰਵਿਚਾਰ ਹੋ ਗਏ ਸੀਗੇ। ਤੇ ਉਹ ਅਭਿਆਸ ਕਰਵਾਉਂਦੇ ਸੀ। ਤਦ ਤੇ ਹੀ ਤੇ ਅਸੀਂ ਪੜ੍ਹਦੇ ਨਾ ਭਾਈ ਮਨੀ ਸਿੰਘ ਜੀ ਨੇ ਕਿਸ ਤਰ੍ਹਾਂ ਬੰਦ ਬੰਦ ਕਟਵਾਏ। ਅੱਜ ਤੇ ਕਿਸੇ ਨੂੰ ਇੱਕ ਸੂਈ ਵੀ ਲੱਗ ਜਾਏ ਤੇ ਉਹੀ ਗੱਲ ਬਰਦਾਸ਼ਤ ਨਹੀਂ ਹੁੰਦੀ। ਬਾਬਾ ਦੀਪ ਸਿੰਘ ਜੀ ਸੀਸ ਤਲੀ ਤੇ ਰੱਖ ਕੇ ਵੀ ਕਿੰਨਾ ਸਮਾਂ ਉਹ ਯੁੱਧ ਵਿੱਚ ਲੜਦੇ ਰਹੇ। ਤੇ ਹੁਣ ਗੁਰੂ ਸਾਹਿਬ ਨੇ 52 ਰਾਜਿਆਂ ਨੂੰ ਵੀ ਉਸ ਤਰ੍ਹਾਂ ਅਭਿਆਸ ਕਰਵਾਇਆ। ਜਿਸ ਤਰ੍ਹਾਂ ਅਸੀਂ ਇਤਿਹਾਸ ਵਿੱਚ ਪੜ੍ਹਦੇ ਹਾਂ ਨਾ ਕਿ 52 ਕਲੀਆਂ ਵਾਲਾ ਚੋਲਾ ਸਿਲਵਾਇਆ ਤੇ ਉਹ ਰਾਜੇ 52 ਕਲੀਆਂ ਨੂੰ ਫੜ ਕੇ ਤੇ ਉਹ ਕਿਲ੍ਹੇ ਵਿੱਚੋਂ ਬਾਹਰ ਆਏ। ਨਹੀਂ, ਇਸ ਤਰ੍ਹਾਂ ਨਹੀਂ ਹੈ ਗੁਰਮੁਖ ਪਿਆਰਿਓ। ਗੁਰਬਾਣੀ ਸਾਨੂੰ ਕਹਿ ਰਹੀ ਹੈ ਕਿ ਸਾਨੂੰ ਪਰਮਾਤਮਾ ਨੇ ਅਕਲ ਦਿੱਤੀ ਹੈ। ਅਕਲੀ ਸਾਹਿਬ ਸੇਵੀਏ, ਅਕਲੀ ਕੀਚੈ ਦਾਨ। ਤੇ ਉਹ ਕਲੀਆਂ ਪਕੜ ਕੇ ਨਹੀਂ ਆਏ ਸੀ। ਉਹ ਜਿਹੜਾ ਸੀ 52 ਰਾਜਿਆਂ ਨੂੰ ਜਦੋਂ ਹੁਕਮ ਹੋਇਆ ਨਾ, ਜਦੋਂ ਰਾਜਾ ਪਰੇਸ਼ਾਨ ਹੋਇਆ, ਉਹਨੂੰ ਕੀ ਕਹਿੰਦੇ ਨੇ, ਉਹਦੀ ਤਬੀਅਤ ਖਰਾਬ ਹੋਈ, ਤੇ ਸਿਆਣੇ ਬੰਦਿਆਂ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਗੁਰੂ ਸਾਹਿਬ ਨੂੰ ਕੈਦ ਕੀਤਾ ਹੋਇਆ ਹੈ, ਤੁਸੀਂ ਇਸ ਕਰਕੇ ਪਰੇਸ਼ਾਨ ਹੋ ਰਹੇ ਹੋ, ਤੇ ਤੁਸੀਂ ਉਹਨਾਂ ਨੂੰ ਆਜ਼ਾਦ ਕਰੋ। ਤੇ ਉਹ ਗੁਰੂ ਸਾਹਿਬ ਕਿਸ ਗੱਲ ਤੋਂ ਰਾਜੀ ਹੋਏ? ਇੱਕ ਤੇ ਅਭਿਆਸ ਕਰਵਾਇਆ ਸੀਗਾ ਕਿ ਇਹ ਅਸੀਂ 52 ਰਾਜੇ ਵੀ ਛੱਡੋਗੇ, ਅਸੀਂ ਵੀ ਤਦ ਕਿਲੇ ਤੋਂ ਬਾਹਰ ਜਾਵਾਂਗੇ। ਤੇ ਗੱਲ ਉਹ ਸੀ ਕਿ ਉਹਨਾਂ ਦੇ ਰਾਜਿਆਂ ਨੂੰ ਤੇ ਕੈਦ ਵਿੱਚੋਂ ਕਰਵਾਇਆ, ਉਹਨਾਂ ਦੇ ਮਨਾਂ ਨੂੰ, ਸਭ ਤੋਂ ਵੱਡੀ ਗੱਲ ਵਿਚਾਰ ਕਰਨ ਵਾਲੀ, ਜਦੋਂ ਅਭਿਆਸ ਕਰਵਾਇਆ ਨਾ, ਰਾਜਿਆਂ ਦੇ, 52 ਰਾਜਿਆਂ ਦੇ ਮਨਾਂ ਨੂੰ ਵੀ ਆਜ਼ਾਦ ਕਰਵਾਇਆ ਇਸ ਕਾਲ ਦੇ ਦੇਸ਼ ਵਿੱਚੋਂ। ਜਿਸ ਤਰ੍ਹਾਂ ਸਾਡਾ ਜਿਹੜਾ ਮਨ ਹੈ, ਜਿਹੜਾ ਸਾਡਾ ਮਨ ਹੈ, ਇਹ ਬੰਦੀਖਾਨੇ ਵਿੱਚ ਬੰਦ ਹੈ। ਕਿਹੜੇ ਬੰਦੀਖਾਨੇ ਵਿੱਚ? ਸਭ ਜਗ ਬਾਂਧਿਓ ਕਾਲ ਕੋ। ਕਾਲ ਨੇ ਕਿਹੜਾ ਬੰਦੀਖਾਨਾ? ਇਹ ਸਾਰਾ, ਇਹ ਜਿੰਨਾ ਵੀ ਅਸੀਂ ਖਾਲੀ ਖਲਾ ਦੇਖ ਰਹੇ ਹਾਂ, ਸਾਰਾ ਬੰਦੀਖਾਨਾ ਵਿੱਚ। ਇਹ ਸਾਰੇ ਮਨ ਕੈਦ ਨੇ, ਕਾਲ ਦੀ ਕੈਦ ਵਿੱਚ ਨੇ। ਤੇ ਇਹਨੂੰ ਕਿਹਨੇ ਆਜ਼ਾਦ ਕਰਵਾਉਣਾ ਹੈ? ਸਤਿਗੁਰੂ ਨੇ। ਜਿਸ ਤਰ੍ਹਾਂ ਜਪਜੀ ਸਾਹਿਬ 'ਚ ਅਸੀਂ ਪੜ੍ਹਦੇ ਹਾਂ, ਬੰਦ ਖਲਾਸੀ ਭਾਣੇ ਹੋਏ। ਤੇ ਭਾਣੇ ਤਦ ਹੀ ਹੋਏਗਾ ਨਾ, ਬੰਦ ਖਲਾਸੀ ਤੇ ਤਦ ਹੀ ਮਾਲਕ ਕਰਾਏਗਾ ਜੇ ਅਸੀਂ ਉਹਦੀ ਸ਼ਰਨ ਵਿੱਚ ਜਾਵਾਂਗੇ। ਸ਼ਰਨ ਵਿੱਚ ਜਾਣਾ ਅਸੀਂ ਇਹ ਨਹੀਂ, ਜਿਸ ਤਰ੍ਹਾਂ ਮੰਨ ਲਓ ਸਾਡੇ ਸਤਿਗੁਰੂ ਹੈਗੇ ਨੇ ਗੁਰੂ ਗ੍ਰੰਥ ਸਾਹਿਬ, ਤੇ ਹੁਣ ਸਤਿਗੁਰੂ ਸਾਹਿਬ ਉਪਦੇਸ਼ ਕਰ ਰਹੇ ਨੇ, ਜਪੋ, ਜਪ ਜੀ ਸਾਹਿਬ, ਜਪ ਬਾਣੀ ਦਾ ਨਾਮ ਹੈ। ਅਸੀਂ ਸਿਮਰਨ ਨਹੀਂ ਕੀਤਾ ਤੇ ਅਸੀਂ ਕਿਸ ਤਰ੍ਹਾਂ ਉਹਦੀ ਹਜ਼ੂਰੀ ਵਿੱਚ ਜਾਵਾਂਗੇ? ਗਿਆਨ ਗੁਰੂ ਨੇ ਤਾਂ ਦੱਸ ਦਿੱਤਾ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਅਸੀਂ ਗਏ, ਮੱਥਾ ਟੇਕਿਆ, ਪਰ ਅਸੀਂ ਕਹਿਣਾ ਤੇ ਮੰਨਿਆ ਨਹੀਂ। ਸੀਸ ਨਿਵਾਈਏ ਕਿਆ ਥੀਏ, ਜਾਂ ਹਿਰਦੇ ਕਸੁੱਧੇ ਜਾਏ। ਭਾਵ ਸਤਿਗੁਰੂ ਦਾ ਅਸੀਂ ਹੁਕਮ ਨਹੀਂ ਮੰਨਿਆ। ਹੁਕਮ ਕੀ ਸੀਗਾ? ਮਨ ਪਰਦੇਸੀ ਪਿਆਰੇ ਆਓ ਘਰੇ। ਕਿੱਥੇ ਲਿਖਿਆ ਹੈ? ਸਤਿਗੁਰੂ ਸਾਹਿਬ ਉਪਦੇਸ਼ ਕਰ ਰਹੇ ਨੇ ਨਾ 1430 ਅੰਗਾਂ ਵਿੱਚ, ਮਨ ਪਰਦੇਸੀ ਪਿਆਰੇ ਆਓ ਘਰੇ। ਘਰ ਜਾਵਾਂਗੇ, ਸਤਿਗੁਰੂ ਦੀ ਸ਼ਰਨ ਵਿੱਚ ਜਾਵਾਂਗੇ ਤੇ ਸਤਿਗੁਰੂ ਕਹੇਗਾ ਜਪੋ, ਜਪੋ ਤਾਂ ਏਕੋ ਨਾਮਾ, ਅਵਰ ਨਿਰਾਫਲ ਕਾਮਾ। ਤੇ ਇਹ ਜਿਉਂਦੇ ਜੀ ਹੀ ਅਸੀਂ ਮੁਕਤ ਹੋਣਾ ਹੈ। ਇਹ ਸਰੀਰ ਵਿੱਚ ਜਦ ਤੱਕ ਸਵਾਸ ਚੱਲ ਰਹੇ ਨੇ, ਮਰਨ ਤੋਂ ਬਾਅਦ ਕੋਈ ਮੁਕਤੀ ਨਹੀਂ। ਮਰਨ ਤੋਂ ਬਾਅਦ ਜਿੰਦੇ ਜੀ ਹੀ ਮੁਕਤ ਹੋਣਾ ਹੈ। ਮੁਕਤ ਕਿਹਨੇ ਹੋਣਾ ਹੈ? ਮਨ ਨੇ। ਇਹ ਜੋ ਪਿੰਜਰਾ ਸਾਨੂੰ ਮਿਲਿਆ ਹੈ, ਸਰੀਰ ਰੂਪੀ ਕਾਲ ਦਾ ਜੋ ਇਹ ਪਿੰਜਰਾ ਹੈ, ਜੋ ਤਨ ਮਿਲਿਆ ਹੈ, ਤਨ ਦੇ ਜਦੋਂ ਸਵਾਸ ਪੂਰੇ ਹੋਏ ਤੇ ਇਹਨਾਂ ਪੰਜਾਂ ਨੇ ਇਸ ਸਰੀਰ ਚੋਂ ਕੱਢ ਕੇ ਮਾਲਕ ਦੇ ਸਨਮੁਖ ਪੇਸ਼ ਕਰ ਦੇਣਾ, ਕਿਉਂਕਿ ਇਹ ਪਿੰਜਰਾ ਤਦ ਤੱਕ ਹੀ ਮਿਲਿਆ ਹੈ ਜਦ ਤੱਕ ਸਾਡੇ ਸਵਾਸ ਹੈਗੇ ਨੇ। ਸਵਾਸ ਖਤਮ, ਸਵਾਸ ਗਈ ਕਾਇਆ ਟਲ ਜਾਏ, ਤਾਂ ਕੇ ਪਾਛੇ ਕਛੂ ਨਾ ਪਾਏ। ਤੇ ਅਸੀਂ ਮਾਲਕ ਦੇ ਅੱਗੇ ਬੇਨਤੀ ਕਰੀਏ, ਕਰ ਮਿੰਨਤ ਕਰ ਜੋਦੜੀ, ਮੈਂ ਪ੍ਰਭ ਮਿਲਨੇ ਕਾ ਚਾਉ। ਮੇਰਾ ਮਨ ਇਹ ਬੰਦੀਖਾਨੇ ਵਿੱਚ ਕੈਦ ਹੈ, ਪੰਜਾਂ ਨੇ ਇਹ ਕੈਦ ਕੀਤਾ ਹੈ, ਤੇ ਇਸ ਕੈਦ ਵਿੱਚੋਂ ਮੈਂ ਕਿਸ ਤਰ੍ਹਾਂ ਛੁੱਟਾਂ? ਕਿਉਂ ਛੂਟੂੰ, ਕੈਸੇ ਛੂਟੂੰ? ਭਉਜਲ ਨਿਧ ਭਾਰੀ। ਤੇ ਇਸ ਭਉਜਲ ਤੋਂ ਛੁੱਟਣ ਲਈ ਸਾਨੂੰ ਸਭ ਤੋਂ ਪਹਿਲੇ ਗੁਰੂ ਦੀ ਸ਼ਰਨ ਵਿੱਚ ਜਾ ਕੇ ਗੁਰੂ ਅੱਗੇ ਅਰਦਾਸ ਕਰਨੀ ਪਏਗੀ। ਤੇ ਗੁਰੂ ਕਹੇਗਾ ਸ਼ਬਦ, ਸ਼ਬਦ ਦੀ ਪਛਾਣ ਕਰੇਗੀ। ਉਹ ਪਹਿਲੇ ਹੀ ਕਹੇਗਾ ਗੁਰਮੰਤਰ ਦ੍ਰਿੜ ਕਰੋ। ਕਹਿੰਦੇ ਕਬੀਰ, ਜਿਸ ਤਰ੍ਹਾਂ ਕਬੀਰ ਜੀ ਨੇ ਕਿਹਾ ਹੈ ਨਾ ਕਿ ਕਬੀਰ ਸੇਵਕ ਕੋ ਦੋਇ ਭਲੇ, ਇੱਕ ਸੰਤ ਇੱਕ ਰਾਮ। ਰਾਮ ਜੋ ਦਾਤਾ ਮੁਕਤ ਕੋ। ਹੁਣ ਰਾਮ ਦੀ ਸ਼ਰਨ ਵਿੱਚ ਅਸੀਂ ਗਏ ਨਹੀਂ, ਸੰਤ ਜਪਾਵੇ ਨਾਮ। ਹੁਣ ਜੋ ਤੁਹਾਨੂੰ ਸ਼ਬਦ ਦੁਆਰਾ ਦੱਸੇ ਕਿ ਤੁਸੀਂ ਅਭਿਆਸ ਕਰੋ, ਅਭਿਆਸ ਇੰਨਾ ਦ੍ਰਿੜ ਕਰ ਲਓ ਜਿਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਕਰਵਾਉਂਦੇ ਸੀ ਬਾਲ ਬਚਪਨ ਵਿੱਚ, ਗੁਰੂ ਗੋਬਿੰਦ ਸਿੰਘ ਜੀ ਕਰਵਾਉਂਦੇ ਸੀਗੇ, ਤੇ ਕਰਵਾ ਕੇ ਤਦ ਤੇ ਭਾਈ ਮਨੀ ਸਿੰਘ ਜੀ ਨੇ ਬੰਦ ਬੰਦ ਕਟਵਾਏ। ਗੁਰਮੁਖ ਪਿਆਰਿਓ, ਵਿਚਾਰ ਕਰੀਏ ਅਸੀਂ। ਅਸੀਂ ਖਾਲੀ ਲੰਗਰ ਵਰਤਾਨ ਤੱਕ। ਹੁਣ ਮੰਨ ਲਓ ਦੇਖੋ, ਗੁਰੂ ਸਾਹਿਬ ਨੇ ਤੇ 52 ਰਾਜਿਆਂ ਨੂੰ ਕੈਦ ਤੋਂ ਛੁਡਾਇਆ ਸੀ, ਉਹਨਾਂ ਦੇ ਮਨ ਵੀ ਤੇ ਤਨ ਵੀ ਦੋਨਾਂ ਨੂੰ ਕੈਦ ਤੋਂ ਛੁਡਾ ਲਿਆ। ਹੁਣ ਅਸੀਂ ਖਾਲੀ ਹਰ ਸਾਲ Bandi Chhod Diwas ਮਨਾ ਲਿਆ। ਅਸੀਂ ਇਹ ਕਿ ਅਸੀਂ ਆਪਣੇ ਮਨ ਨੂੰ ਇਸ ਬੰਦੀਖਾਨੇ ਵਿੱਚੋਂ ਆਜ਼ਾਦ ਕਰਵਾਉਣ ਦੇ ਕੋਈ ਯਤਨ ਕਰ ਰਹੇ ਹਾਂ? ਸਤਿਗੁਰੂ ਦੇ ਅੱਗੇ ਬੇਨਤੀ ਕਰ ਰਹੇ ਹਾਂ। ਉਹ ਕਹਿੰਦੇ ਸਤਿਗੁਰੂ ਬੰਦੀ ਛੋੜ ਹੈ, ਪਰ ਸਤਿਗੁਰੂ ਦੀ ਸ਼ਰਨ ਵਿੱਚ ਨਹੀਂ ਗਏ ਅਸੀਂ ਗੁਰੂ ਪਿਆਰਿਓ। ਸੋ ਅਸੀਂ ਕਿਰਪਾ ਕਰੀਏ, ਅਸੀਂ ਮਾਲਕ ਅੱਗੇ ਬੇਨਤੀ ਕਰੀਏ ਤੇ ਉਹ ਮਾਲਕ ਕਿਰਪਾ ਕਰੇਗਾ। ਹੁਣੇ ਜਿਸ ਤਰ੍ਹਾਂ ਇੱਕ ਵੀਡੀਓ ਕੋਈ ਕਿਸੇ ਨੇ AI ਦੁਆਰਾ ਬਣਾਈ ਤੇ ਉਹਨਾਂ ਨੇ ਉਹ ਗੁਰੂ ਸਾਹਿਬ ਦੀ ਜਿਸ ਤਰ੍ਹਾਂ ਮੰਨ ਲਓ ਪ੍ਰਕਾਸ਼ ਰੂਪ ਦਿਖਾਤਾ ਤੇ ਉਹ 52 ਮੰਨ ਲਓ ਰਾਜੇ ਦਿਖਾਤੇ, ਤੇ ਉਹ ਇੱਕ ਇੱਕ ਹੱਥ ਦੇ ਵਿੱਚ ਉਹ ਜਿਸ ਤਰ੍ਹਾਂ ਚੋਲੇ ਦੀਆਂ ਕਲੀਆਂ ਪਕੜਾਤੀਆਂ। ਇਸ ਤਰ੍ਹਾਂ ਨਹੀਂ ਗੁਰਮੁਖ ਪਿਆਰਿਓ, ਸਾਨੂੰ ਮਾਲਕ ਨੇ ਅਕਲ ਦਿੱਤੀ ਹੈ ਤੇ ਅਸੀਂ ਵਿਚਾਰ ਕਰੀਏ ਉਸ ਅਕਲ ਦੇ ਨਾਲ। ਹੁਣ 52 ਮੰਨ ਲਓ ਕਲੀਆਂ ਤੇ ਪਕੜਾਤੀਆਂ ਤੇ ਉਹ 52 ਬੰਦੇ ਇੱਕ ਕਮਰੇ ਵਿੱਚ ਕਿੰਨੇ ਬੰਦੇ ਇਕੱਠੇ ਹੋ ਸਕਦੇ ਨੇ? ਤੇ ਉਹ ਕਲੀਆਂ, ਵਿਚਾਰ ਕਰੋ ਗੁਰਮੁਖ ਪਿਆਰਿਓ, ਸਾਨੂੰ ਮਾਲਕ ਨੇ ਅਕਲ ਦਿੱਤੀ ਹੈ ਤੇ ਉਹ 52 ਕਲੀਆਂ ਕਿਸ ਤਰੀਕੇ ਨਾਲ, ਕੀ ਹਰ ਕਲੀ ਦਾ ਸਾਈਜ਼ ਇੱਕ ਹੀ ਹੁੰਦਾ ਨਾ? ਮੰਨ ਲਓ ਚੋਲਾ ਅਗਰ ਸਵਾਇਆ ਮੰਨ ਲਓ, ਕਿਉਂਕਿ ਇਹ ਚੀਜ਼ਾਂ ਨਾਲ ਭਰਮ ਫੈਲਦਾ ਹੈ, ਕਿਉਂਕਿ ਸਾਡੇ ਸਿੱਖ ਧਰਮ ਵਿੱਚ ਨਾ ਪ੍ਰਚਾਰ ਕਰਨਾ ਨਹੀਂ ਆਇਆ। ਖਾਲੀ ਉਹ ਕਹਿੰਦੇ ਬਾਣੀ ਪੜ੍ਹੋ, ਬਾਣੀ ਪੜ੍ਹੋ, ਬਾਣੀ ਪੜ੍ਹੋ। ਬਾਣੀ ਪੜ੍ਹਨੀ ਹੈ, ਬਾਣੀ ਪੜ੍ਹ ਕੇ ਤੇ ਵਿਚਾਰਨੀ ਵੀ ਤੇ ਹੈ। ਵਿਚਾਰ ਅਗਰ ਨਹੀਂ ਕਰਾਂਗੇ, ਗੁਰਬਾਣੀ ਕਹਿ ਰਹੀ ਹੈ, ਪੜ੍ਹਿਆ ਮੈਲ ਨਾ ਉਤਰੇ, ਪੁੱਛੋ ਗਿਆਨੀਆਂ ਜਾਏ, ਮਨਮੁਖ ਹਰ ਹਰ ਕਰ ਥਕੇ, ਮੈਲ ਨ ਸਕਈ ਧੋਏ। ਮੂਰਖ ਅੰਧੇ ਤ੍ਰੈ ਗੁਣ ਸੇਵੇ, ਮਾਇਆ ਕੇ ਵਿਵਹਾਰੀ, ਅੰਦਰ ਕਪਟ ਉਦਰ ਭਰਨ ਕੇ ਤਾਈ, ਪਾਠ ਪੜ੍ਹੇ ਗਵਾਰੀ। ਹੁਣ ਇਹ ਸਤਿਗੁਰੂ ਹੀ ਤੇ ਉਪਦੇਸ਼ ਕਰ ਰਹੇ ਨੇ ਨਾ ਕਿ ਪੜ੍ਹਨ ਨਾਲ ਨਹੀਂ, ਅਭਿਆਸ ਕਰਨ ਨਾਲ। ਜੇ ਅਸੀਂ ਅਭਿਆਸ ਕਰਾਂਗੇ ਨਾ, ਫਿਰ ਸਾਨੂੰ ਕੋਈ ਇਹ ਕਿਸੇ ਕਥਾਵਾਚਕ ਦੀ ਜਾਂ ਕਿਸੇ ਟੀਕਾਕਾਰ ਦੀ ਲੋੜ ਨਹੀਂ ਪੈਣੀ। ਹਾਂ, ਉੱਥੇ ਲੋੜ ਪੈ ਸਕਦੀ ਹੈ, ਜਿਸ ਤਰ੍ਹਾਂ ਅਸੀਂ ਭਾਸ਼ਾ ਨੂੰ ਅਸੀਂ, ਜਿਸ ਤਰ੍ਹਾਂ ਪਹਿਲੇ ਅਲੱਗ-ਅਲੱਗ ਵਿਸ਼ੇ ਦੀ ਭਾਸ਼ਾ ਹੁੰਦੀ ਹੈ ਨਾ, ਤੇ ਗੁਰਬਾਣੀ ਜਿਹੜੀ ਹੈ ਗੁਰੂ ਸਾਹਿਬ ਨੇ ਕਈ ਭਾਸ਼ਾਵਾਂ ਵਿੱਚ ਆਈਆਂ ਨੇ, ਜਿਸ ਤਰ੍ਹਾਂ ਭਗਤਾਂ ਦੀ, ਗੁਰੂਆਂ ਦੀ ਜਾਂ ਹੋਰ ਅਲੱਗ-ਅਲੱਗ ਜਗ੍ਹਾ ਸੀ। ਸਾਨੂੰ ਉਹ ਭਾਸ਼ਾ, ਅਸੀਂ ਜਿਸ ਤਰ੍ਹਾਂ ਹਿੰਦੀ, ਪੰਜਾਬੀ ਜਾਂ ਇੰਗਲਿਸ਼ ਪੜ੍ਹਦੇ ਹਾਂ, ਦੋ ਜਾਂ ਤਿੰਨ, ਤੇ ਉਹ ਫਾਰਸੀ ਵਿੱਚ, ਅਰਬੀ ਵਿੱਚ, ਤੇ ਉਸ ਤਰ੍ਹਾਂ ਬੰਗਾਲੀ ਵਿੱਚ, ਚਾਈਨੀਜ਼ ਵਿੱਚ, ਹੋਰ ਕਿੰਨੀਆਂ ਭਾਸ਼ਾਵਾਂ ਵਿੱਚ ਦਿੱਤਾ ਹੈ। ਉਸ ਦਾ ਅਸੀਂ ਸਹਾਰਾ ਲੈ ਸਕਦੇ ਹਾਂ ਕਿ ਇਸ ਅਰਥ ਦਾ ਕੀ ਹੁੰਦਾ ਹੈ। ਪਰ ਆਪਣੀ ਜਦੋਂ ਸਾਡੀ ਸੁਰਤੀ ਤ੍ਰੈ ਗੁਣਾਂ ਤੋਂ ਉੱਪਰ ਉੱਠ ਕੇ ਚੌਥੇ ਵਿੱਚ ਅਸੀਂ ਵਿਚਾਰ ਕਰਾਂਗੇ, ਫਿਰ ਕਵਾਂਗੇ ਇਹ ਜੋ ਅਸੀਂ ਤਨ ਤੌਰ ਤੇ ਜੋ ਅਸੀਂ ਬਾਣੀ ਪੜ੍ਹਦੇ ਆ ਰਹੇ ਹਾਂ, ਇਹ ਤਨ ਦਾ ਖੇਲ ਨਹੀਂ ਹੈ, ਇਹ ਮਨ ਦਾ ਖੇਲ ਹੈਗਾ। ਫਿਰ ਅੱਗੇ ਇਹ ਨਾ, ਮੇਰੇ ਪ੍ਰਭ ਸਾਚੇ ਇੱਕ ਖੇਲ ਰਚਾਇਆ। ਸੋ ਅਸੀਂ ਵਿਚਾਰ ਕਰੀਏ ਕਿ ਇਹ ਜੋ ਇਹੋ ਜਿਹੀ ਵੀਡੀਓ ਹੁੰਦੀ ਹੈ ਨਾ, ਇਹਦੇ ਨਾਲ ਭਰਮ ਫੈਲਦਾ ਹੈ। ਅਸੀਂ ਵਿਰੋਧ ਨਹੀਂ ਕਰਦੇ। ਹੁਣ ਕੀ ਕਲੀਆਂ ਤੇ ਮੰਨ ਲਓ 52 ਰਾਜਿਆਂ ਨੇ ਕਲੀਆਂ ਅਗਰ ਪਕੜੀਆਂ ਤੇ ਉਹ ਵੀਡੀਓ ਤੇ ਬਣਾਤੀ ਬਣਾਉਣ ਵਾਲੇ ਨੇ। ਹੁਣ ਉਹਦੀ ਜਿਸ ਤਰ੍ਹਾਂ ਚਲੋ ਅਸੀਂ ਇਹ ਵਿਚਾਰ ਕਰਦੇ ਹਾਂ ਕਿ ਆਪ ਆਪਣੀ ਬੁੱਧ ਹੈ ਜੇਤੀ, ਪਰ ਇਹ ਇਹੋ ਜਿਹੀ ਬੁੱਧ ਨਾਲ ਤੇ ਭਰਮ ਫੈਲਦਾ ਹੈ ਨਾ। ਇਹੋ ਜਿਹੀ ਬੁੱਧ ਦੇ ਨਾਲ, ਇਹੋ ਜਿਹੇ ਵੀਡੀਓ ਬਣਾਉਣ ਨਾਲ ਤੇ ਭਰਮ ਫੈਲਦਾ ਹੈ ਕਿ ਮੰਨ ਲਓ 52 ਕਲੀਆਂ ਕਿੰਨੇ, ਮਤਲਬ ਕੋਈ ਅਲੱਗ-ਅਲੱਗ ਸਾਈਜ਼ ਦੀ ਕਲੀ ਹੋਏਗੀ ਉਹ, ਕੋਈ ਮਤਲਬ 52 ਰਾਜੇ ਇੱਕੋ ਅੱਗੇ ਅੱਗੇ ਤਾਂ ਸਾਰੇ ਲਾਈਨ 'ਚ ਨਹੀਂ ਆ ਗਏ 52 ਤੇ 52। ਤੇ ਸੋ ਅਸੀਂ ਵਿਚਾਰ ਕਰਨੀ ਹੈ। ਤੇ Bandi Chhod Diwas ਬਹੁਤ ਹੀ ਪਾਵਨ ਦਿਵਸ ਹੈ ਕਿ ਗੁਰੂ ਸਾਹਿਬ ਨੇ ਅਭਿਆਸ ਕਰਵਾਇਆ ਸੀ। ਅਭਿਆਸ ਕਰਵਾ ਕੇ ਉਹਨਾਂ ਦੇ ਮਨਾਂ ਨੂੰ ਵੀ ਆਜ਼ਾਦ ਕਰਾਇਆ ਸੀ। ਖਾਲੀ ਸਰੀਰਕ ਤੌਰ ਤੇ ਆਜ਼ਾਦ ਨਹੀਂ ਕਰਵਾਇਆ ਸੀ, ਉਹਨਾਂ ਦੇ ਮਨਾਂ ਨੂੰ ਆਜ਼ਾਦ ਕਰਾਇਆ ਸੀ। ਇਸੇ ਕਹਿੰਦੇ ਸਤਿਗੁਰੂ ਬੰਦੀ ਛੋੜ ਹੈ। ਅਖੀਰ ਵਿੱਚ ਇੱਕ ਹੋਰ ਦੇਖੋ, ਅਸੀਂ ਸ਼ਬਦ ਪੜ੍ਹਦੇ ਹਾਂ ਨਾ, ਗਈ ਬਹੋੜ ਬੰਦੀ ਛੋੜ, ਠੀਕ ਹੈ। ਤੇ ਹੁਣ ਇਹ ਸ਼ਬਦ ਦਾ ਕੀ ਤੁਸੀਂ ਭਾਵ ਕਰੋਗੇ?
ਨਿਰੰਕਾਰ ਦੁਖਧਾਰੀ, ਕਰਮ ਨਾ ਜਾਣਾ ਧਰਮ ਨਾ ਜਾਣਾ, ਲੋਭੀ ਮਾਇਆ ਧਾਰੀ। ਲੋਭੀ ਕੌਣ? ਮਨ ਸਾਡਾ, ਮਾਇਆਧਾਰੀ। ਇਹ ਬੰਦੀਖਾਨੇ 'ਚ ਬੰਦ ਹੈਗਾ। ਲੋਭੀ ਮਾਇਆਧਾਰੀ, ਨਾਮ ਭਰਿਓ ਭਗਤ ਗੋਬਿੰਦ ਕਾ, ਇਹ ਰਾਖੋ ਪੈਜ ਤੁਮਾਰੀ। ਤੇ ਉਹ ਨਾਮ ਤੱਕ ਜਦ ਤੱਕ ਅਸੀਂ ਨਹੀਂ ਪਹੁੰਚਾਂਗੇ, ਤੇ ਇਹ ਮਨ ਨੇ ਇਹ ਤ੍ਰੈ ਗੁਣਾਂ ਵਿੱਚ ਹੀ ਖਚਤ ਹੋ ਕੇ ਆਪਣੇ ਜੋ ਪੂੰਜੀ ਸਾਨੂੰ ਮਿਲੀ ਹੈ, ਇਹ ਐਵੇਂ ਨਿਰਗੁਣ ਦੇ ਖਜ਼ਾਨੇ 'ਚ ਮਾਲਕ ਨੇ ਇੰਨਾ ਕੀਮਤੀ ਸਵਾਸ ਦਿੱਤੇ ਨੇ, ਇਹ ਅਜਾਈਂ ਜਾਈ ਜਾ ਰਹੇ ਨੇ। ਮਾਰਗ ਮੋਤੀ ਬਿਖਰੇ ਜਗਤ ਉਲੰਘੇ ਆਏ। ਭਾਵ ਸਵਾਸ ਸਾਡੇ ਦਿਨ ਤੇ ਪਹਿਰ, ਪਹਿਰ ਘੜੀ ਘਟੀ ਜਾ ਰਹੇ ਨੇ, ਘਟ ਰਹੇ ਨੇ, ਵੱਧ ਨਹੀਂ, ਉਮਰ ਵੱਧ ਨਹੀਂ ਰਹੀ ਸਾਡੀ, ਉਮਰ ਘਟ ਰਹੀ ਹੈ। ਅਉਧ ਘਟੇ ਦਿਨਸ ਰੈਨਾ ਰਹੇ, ਮਨ ਗੁਰ ਮਿਲ ਕਾਜ ਸਵਾਰੇ। ਸੋ ਇਤਨੇ ਹੀ ਵਿਚਾਰ ਕਰਦੇ ਹਾਂ, ਬੇਅੰਤ ਹੀ ਭੁੱਲਾਂ ਹੋਈਆਂ ਨੇ ਤੇ ਅਸੀਂ ਸਿਮਰਨ ਨੂੰ ਪਕੜੀਏ। ਮਾਲਕ ਗੁਰੂ ਨਾਨਕ ਦੇਵ ਜੀ ਨੇ ਕਿਹਾ, ਜਪੋ ਤਾਂ ਏਕੋ ਨਾਮਾ, ਅਵਰ ਨਿਰਾਫਲ ਕਾਮਾ। ਜਦੋਂ ਅਸੀਂ ਜਪਾਂਗੇ, ਜਦੋਂ ਸਾਡੇ ਅੰਦਰ ਨਾਮ ਪ੍ਰਗਟ ਹੋ ਜਾਏਗਾ, ਜਦ ਤੱਕ ਨਾਮ ਪ੍ਰਗਟ ਨਹੀਂ ਹੁੰਦਾ, ਭਰਮ ਹੀ ਭਰਮ ਨੇ। ਅਸੀਂ ਕਿਸੇ ਨਾਲ ਵਿਚਾਰ ਕਰਾਂਗੇ ਨਾ, ਉਹਨੇ ਵੀ ਸਾਨੂੰ ਨੈਗੇਟਿਵ ਕਰ ਦੇਣਾ। ਜੇ ਅਸੀਂ ਸਿਮਰਨ ਕਰਨ ਲੱਗਾਂਗੇ ਨਾ, ਤੇ ਇਹ ਖੇਲ ਜਿਹੜਾ ਹੈ ਨਾ, ਪਿਆਰ ਦਾ ਖੇਲ ਹੈਗਾ। ਮਾਲਕ ਨੂੰ ਮਿਲਣਾ ਜੇ ਤੇ ਮਾਲਕ ਹੈਗਾ ਹੈ ਨਿਰੰਕਾਰ, ਨਿਰਾਕਾਰ, ਜਿਹਦਾ ਕੋਈ ਆਕਾਰ ਨਹੀਂ ਹੈਗਾ। ਹੁਣ ਉਹਨਾਂ ਨੂੰ ਲੱਭੋਗੇ ਤੁਸੀਂ, ਆਕਾਰ 'ਚ ਕਿੱਥੋਂ ਲੱਭੇਗਾ? ਸੋ ਇਤਨੇ ਹੀ ਵਿਚਾਰ ਕਰਦੇ ਆ, ਬੇਅੰਤ ਹੀ ਭੁੱਲਾਂ ਹੋਈਆਂ ਨੇ। ਸਭ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।